ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਾਡੇ ਵੱਲੋਂ ਕੀਤੇ ਗਏ ਸਿਮਰਨ ਜਪ ਦੀ, ਕਿ ਸਿਮਰਨ ਜਪ ਕਰਨ ਦਾ ਫਲ ਸਾਨੂੰ ਕਿੰਨੇ ਦਿਨਾਂ ਵਿੱਚ ਪਤਾ ਲੱਗਦਾ ਹੈ। ਕਿਉਂਕਿ ਸੰਗਤ ਜੀ, ਆਮ ਤੌਰ ਤੇ ਕਈ ਅਭਿਆਸੀ ਮਨੁੱਖਾਂ ਵੱਲੋਂ ਇਹ ਸਵਾਲ ਆਮ ਤੌਰ ਤੇ ਪੁੱਛਿਆ ਜਾਂਦਾ ਹੈ ਕਿ ਅਸੀਂ ਨਾਮ ਜਪ ਤਾਂ ਕਰਦੇ ਹਾਂ, ਪਰ ਸਾਨੂੰ ਇਸ ਦਾ ਫਲ ਜਾਂ ਫਾਇਦਿਆਂ ਬਾਰੇ ਕਿੰਨੇ ਕੁ ਸਮੇਂ ਜਾਂ ਦਿਨ ਵਿੱਚ ਪਤਾ ਲੱਗੇਗਾ। ਸੰਗਤ ਜੀ, ਪ੍ਰਭੂ ਜੀ ਦੇ ਨਾਮ ਦਾ ਸਿਮਰਨ ਜਪ ਇੱਕ ਬਹੁਤ ਪਾਵਰਫੁਲ ਅਤੇ ਰੂਹਾਨੀ ਕਾਰਜ ਹੈ। ਮਨੁੱਖ ਨਾਮ ਜਪ ਤਾਂ ਜ਼ਰੂਰ ਕਰ ਲੈਂਦਾ ਹੈ, ਪਰ ਉਸ ਨੂੰ ਮਹਿਸੂਸ ਨਹੀਂ ਕਰ ਪਾਉਂਦਾ। ਅਸਲ ਵਿੱਚ ਜੋ ਮਨੁੱਖ ਲਗਾਤਾਰ ਆਪਣੀ ਸ਼ਰਧਾ ਭਾਵਨਾ, ਸੱਚੀ ਸ਼ਰਧਾ ਭਾਵਨਾ ਅਤੇ ਪੂਰਨ ਭਰੋਸੇ ਨਾਲ ਸਿਮਰਨ ਜਪ ਕਰਦੇ ਹਨ, ਉਹਨਾਂ ਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਡਾਊਟ ਜਾਂ ਸ਼ੱਕ ਨਹੀਂ ਹੁੰਦੇ ਅਤੇ ਨਾ ਹੀ ਉਹ ਕਿਸੇ ਤਰ੍ਹਾਂ ਦਾ ਵੀ ਬੇਭਰੋਸਾ ਆਪਣੇ ਮਾਲਕ ਪ੍ਰਭੂ ਉੱਪਰ ਰੱਖਦੇ ਹਨ। ਜਿਨ੍ਹਾਂ ਮਨੁੱਖਾਂ ਨੂੰ ਆਪਣੀ ਭਗਤੀ ਅਤੇ ਪ੍ਰਭੂ ਜੀ ਦੇ ਨਾਮ ਤੇ ਭਰੋਸਾ ਨਹੀਂ ਹੁੰਦਾ, ਜ਼ਿਆਦਾਤਰ ਉਹੀ ਮਨੁੱਖ ਆਪਣੀ ਭਗਤੀ ਤੇ ਸ਼ੱਕ ਕਰ ਬੈਠਦੇ ਹਨ ਕਿ ਕਿਤੇ ਅਸੀਂ ਐਵੇਂ ਸਮਾਂ ਵਿਅਰਥ ਤੇ ਨਹੀਂ ਕਰ ਰਹੇ ਨਾਮ ਜਪ ਕੇ, ਸਾਨੂੰ ਇਹ ਕਿਵੇਂ ਪਤਾ ਲੱਗੇਗਾ ਕਿ ਸਾਨੂੰ ਕੀ ਫਾਇਦਾ ਹੋ ਰਿਹਾ ਹੈ। ਸੰਗਤ ਜੀ, ਅਸਲ ਵਿੱਚ ਮਨੁੱਖ ਵੱਲੋਂ ਜਪਿਆ ਨਾਮ ਹਮੇਸ਼ਾ ਫਾਇਦਾ ਹੀ ਦਿੰਦਾ ਹੈ। ਕਿੰਨੇ ਦਿਨਾਂ ਵਿੱਚ ਫਾਇਦਾ ਹੁੰਦਾ ਹੈ, ਇਹ ਤੇ ਸਾਡੀ ਆਪ ਦੀ ਭਗਤੀ ਦੀ ਤਾਕਤ ਅਤੇ ਪੂਰਨ ਭਰੋਸੇ ਉੱਤੇ ਡਿਪੈਂਡ ਕਰਦਾ ਹੈ। ਸੰਗਤ ਜੀ, ਸਿਮਰਨ ਜਪ ਤਾਂ ਪਹਿਲੇ ਦਿਨ ਵੀ ਜੇਕਰ ਸੱਚੀ ਭਾਵਨਾ ਨਾਲ ਕੀਤਾ ਗਿਆ ਹੋਵੇਗਾ ਤਾਂ ਉਸ ਦਾ ਫਲ ਉਸੇ ਦਿਨ ਜਾਂ ਅਗਲੇ ਦਿਨ ਵੀ ਮਿਲ ਸਕਦਾ ਹੈ। ਇਸ ਦੇ ਨਾਲ ਜੇਕਰ ਅਸੀਂ ਬਿਨਾਂ ਨਾਗਾ ਪਾਇਆਂ ਜਾਂ ਬਿਨਾਂ ਆਲਸ ਕੀਤਿਆਂ ਰੋਜ਼ਾਨਾ ਭਾਵੇਂ ਇੱਕ ਮਾਲਾ ਵੀ ਜਪ ਕਰ ਲੈਂਦੇ ਹਾਂ, ਤਾਂ ਸਾਡਾ ਭਲਾ ਆਪਣੇ ਆਪ ਹੀ ਹੋਣ ਲੱਗ ਜਾਵੇਗਾ। ਫੇਰ ਜਿਸ ਨਾਲ ਸਾਨੂੰ ਆਪਣੇ ਆਪ ਇਸ ਦਾ ਗਿਆਨ ਵੀ ਹੋਣਾ ਸ਼ੁਰੂ ਹੋ ਜਾਵੇਗਾ ਕਿ ਕਿਵੇਂ ਸਾਡੀ ਜ਼ਿੰਦਗੀ ਸਹੀ ਦਿਸ਼ਾ ਵੱਲ ਜਾਣ ਲੱਗ ਪਈ ਹੈ ਅਤੇ ਸਾਡੇ ਨਾਲ ਸਭ ਕੁਝ ਚੰਗਾ ਅਤੇ ਸਹੀ ਹੋਣ ਲੱਗ ਪਿਆ ਹੈ। ਜੋ ਆਪਣੀ ਜ਼ਿੰਦਗੀ ਵਿੱਚ ਪ੍ਰਭੂ ਨਾਮ ਜਪ ਨੂੰ ਪਹਿਲੇ ਦਰਜੇ ਵਿੱਚ ਰੱਖਦਾ ਹੈ, ਸਭ ਕਾਰਜਾਂ ਨੂੰ ਅਤੇ ਆਪਣੇ ਫਰਜ਼ਾਂ ਦੀ ਪਾਲਣਾ ਨੂੰ ਕਰਦੇ ਹੋਏ ਪ੍ਰਭੂ ਸਿਮਰਨ ਜਪ ਕਰਦਾ ਰਹਿੰਦਾ ਹੈ, ਉਸੇ ਦੇ ਹੀ ਸਭ ਪਾਪ ਕਰਮਾਂ ਦਾ ਵੀ ਨਾਸ ਹੋਣ ਲੱਗ ਜਾਂਦਾ ਹੈ ਅਤੇ ਸਭ ਕਾਰਜ ਵੀ ਰਾਸ ਹੋਣ ਲੱਗ ਜਾਂਦੇ ਹਨ। ਸੰਗਤ ਜੀ, ਜ਼ਿੰਦਗੀ ਵਿੱਚ ਜੇਕਰ ਜ਼ਿਆਦਾ ਵੱਡੇ ਦੁੱਖ ਅਤੇ ਕਸ਼ਟ ਹੋਣ ਤਾਂ ਓਨਾ ਹੀ ਜ਼ਿਆਦਾ ਸਿਮਰਨ ਕਰਨ ਨਾਲ ਸਾਡੇ ਦੁੱਖਾਂ ਅਤੇ ਕਸ਼ਟਾਂ ਦਾ ਨਾਸ ਹੋ ਸਕਦਾ ਹੈ। ਸੋ ਸਾਨੂੰ ਇਸ ਤੋਂ ਪਤਾ ਲੱਗਦਾ ਹੈ ਕਿ ਜੇਕਰ ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਨਾਮ ਜਪਦੇ ਹਾਂ, ਪੂਰੀ ਸ਼ਰਧਾ ਰੱਖਦੇ ਹਾਂ, ਭਰੋਸਾ ਰੱਖਦੇ ਹਾਂ, ਆਪਣੇ ਮਾਲਕ ਪ੍ਰਭੂ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਕਰਦੇ, ਨਾ ਹੀ ਉਹਨਾਂ ਨੂੰ ਟੋਂਦੇ ਹਾਂ, ਤਾਂ ਸੰਗਤ ਜੀ ਸਾਨੂੰ ਹਮੇਸ਼ਾ ਵਾਹਿਗੁਰੂ ਜੀ ਵੱਲੋਂ ਕਿਰਪਾ ਹੀ ਮਿਲੇਗੀ, ਸਾਨੂੰ ਉਹਨਾਂ ਵੱਲੋਂ ਹਮੇਸ਼ਾ ਅਸੀਸ ਹੀ ਮਿਲੇਗੀ ਅਤੇ ਸਾਡੇ ਸਾਰੇ ਕਾਰਜ ਵੀ ਸਿੱਧ ਹੋਣਗੇ। ਹਰ ਚੀਜ਼ ਦਾ ਸਾਨੂੰ ਸ਼ੁਭ ਹੀ ਫਲ ਮਿਲੇਗਾ।
ਆਸ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।